ਬੈਂਡ ਬਾਜੇ ਵਾਲੇ ਬਾਜੇ ਵਜਾ ਰਹੇ ਨੇ ਤੇ ਇਹ ਲੋਕ ਭੰਗੜੇ ਪਾ ਰਹੇ ਨੇ। ਪਹਿਲੀ ਨਜ਼ਰ ਤਾਂ ਇਹਨਾਂ ਤਸਵੀਰਾਂ ਨੂੰ ਦੇਖ ਸ਼ਾਇਦ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਭਲਾ ਇਹ ਤਸਵੀਰਾਂ ਕਿਸੇ ਵਿਆਹ ਸਮਾਗਮ ਦੀਆਂ ਹੋਣ, ਪਰ ਜਨਾਬ ਇਹ ਕਿਸੇ ਵਿਆਹ ਸਮਾਗਮ ਦੀਆਂ ਨਹੀਂ, ਸਗੋਂ ਲੁਧਿਆਣਾ ਦੀਆਂ ਨੇ, ਜਿੱਥੇ ਲੁਧਿਆਣਾ ਡੀਸੀ ਦਫ਼ਤਰ ਅੱਗੇ ਬਰਾਤ ਵਾਲੇ ਸਟਾਈਲ 'ਚ ਸਮਾਜ ਸੇਵੀ ਟੀਟੂ ਬਾਣੀਆਂ ਪਹੁੰਚੇ ਨੇ, ਜਿੱਥੇ ਲੋਕ ਸਭਾ ਚੋਣਾਂ ਲਈ ਬਤੌਰ ਆਜ਼ਾਦ ਉਮੀਦਵਾਰ ਵਜੋਂ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਆਏ ਨੇ। ਇਸੇ ਦੌਰਾਨ ਹੀ ਜਦੋਂ ਟੀਟੂ ਬਾਣੀਆਂ ਨੇ ਪੱਟਾਂ ਤੇ ਥਾਪੀਆਂ ਮਾਰ ਕੇ ਸਿਆਸੀ ਲੀਡਰਾਂ ਦੇ ਬਾਜੇ ਵਜਾਉਣ ਦੀ ਗੱਲ ਆਖੀ ਤਾਂ ਟੀਟੂ ਬਾਣੀਆਂ ਖਿੱਚ ਦਾ ਕੇਂਦਰ ਬਣੇ। ਲੁਧਿਆਣਾ ਵਿੱਚ ਟੀਟੂ ਬਾਣੀਆਂ ਦੀ ਇਸ ਅਨੋਖੀ ਆਮਦ ਨੇ ਲੋਕਾਂ ਦਾ ਧਿਆਨ ਖਿੱਚਿਆ।
ਹਾਂਜੀ,
ਟੀਟੂ ਬਾਣੀਆ ਜੀ, ਵਾਜੇ ਵਜਾ ਕੇ ਡੀਸੀ ਦਫ਼ਤਰ ਪਹੁੰਚੇ ਹੋ ਬੈਂਡ ਵਾਜੇ ਲੈ ਕੇ, ਕੀ
ਕੀ ਕਹਿਣਾ? ਦੇਖੋ ਜੀ, ਮੈਂ ਵੱਡੇ ਵੱਡੇ ਲੀਡਰਾਂ ਦੇ ਬਾਜੇ ਵਜਾਉਣੇ ਆ ਤੇ ਤਾਂ ਹੀ ਉੱਥੇ ਬਾਜੇ ਲੈ ਕੇ ਆਇਆ ਵਾਂ, ਕਿਉਂਕਿ ਇਹ ਜਿਹੜੇ ਲੀਡਰ ਹੈਗੇ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ।
ਹਾਂ, ਮਾਈਕ ਥੱਲੇ ਕਰ ਲਓ ਯਾਰ
ਜੇ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਭਾਈ ਚੋਣਾਂ ਨਾਲ ਲੜਦੇ ਕਰਾਂ। ਸਾਡੇ ਕੋਲ ਮੁੱਦੇ ਦੀ ਬਰਾਤ ਲੈ ਕੇ ਆਏ ਸੀ ਅੱਜ, ਤੇ ਅਸੀਂ ਚੋਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਨੇ ਪੂਰੀ ਸਿਕਿਉਰਿਟੀ ਲਾਈ ਆ, ਪੂਰੀ ਜਾਣਕਾਰੀ ਦਿੱਤੀ ਆ। ਤੇ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਟੀਟੂ ਬਾਣੀ ਨੂੰ ਪਰੇਸ਼ਾਨ ਨਾ ਕਰਿਓ।
ਜੀ।
ਜੇ ਟੀਟੂ ਬਾਣੀ ਪਰੇਸ਼ਾਨ ਲੱਗਦਾ ਫਿਰ ਪੂਰਾ ਲੁਧਿਆਣਾ ਪਰੇਸ਼ਾਨ ਆ।
ਕੀ ਗੱਲ, ਤੁਹਾਡੀ ਗੱਡੀ ਵੀ ਬੈਕ ਕਰਾਤੀ ਪਿੱਛੇ, ਪਹਿਲਾਂ ਕਹਿੰਦੇ ਰੋਕਤੀ ਸੀ।
ਕਹਿੰਦਾ ਬਾਬਾ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਨਹੀਂ ਸੀਗਾ ਪਾਰਕਿੰਗ ਇੱਥੇ, ਕੋਈ ਨਹੀਂ ਬੈਕ ਕਰਵਾਈ ਜਾਂ ਤਾਂ ਮੇਰੇ ਭਰਾ ਨੇ ਅਨੁਸ਼ਾਸਨ ਦੇ। ਹਾਂ,
ਵਜ੍ਹਾ ਕੀ ਅੱਜ ਬੈਂਡ ਵਾਜੇ ਲੈ ਕੇ, ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ ਡੀਸੀ?
ਉਹ ਵਿਆਹ ਜੀ ਬਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ।
ਅੱਛਾ,
ਚਿੱਟੇ ਨਾਲ ਨਸ਼ੇ ਨਾਲ ਮਰੀ ਜਾਂਦੇ ਆ, ਖਸਖਸ ਦੀ ਖੇਤੀ ਕਰਾਉਂਦੇ ਨਹੀਂ, ਡੋਡੇ ਫੀਮ ਖੋਲਦੇ ਨਹੀਂ ਕਰਾ, ਤੇ ਪੁਲਿਸ ਮੁਲਾਜ਼ਮ ਕਿਵੇਂ ਰੋਕੂਗਾ ਚਿੱਟੇ ਦੀ ਰੋਕਥਾਮ ਜਿਹੜੇ ਇਹਨਾਂ ਨੇ ਪੈਦਾ ਕਰਤੇ? ਮੈਡੀਕਲ ਨਸ਼ੇ ਲੋਕੀ ਖਾਈ ਜਾਂਦੇ ਆ, ਲੋਕੀ ਆਈਟੈਕਸ ਖਾਈ ਜਾਂਦੇ ਆ ਕਰਾ। ਯਾਨੀ ਮੁੱਦੇ ਹੀ ਮੁੱਦੇ ਨੇ ਬਾਈ ਜੀ, ਅੱਗੇ ਅੱਗੇ ਪਟਾਕੇ ਪੈਣੇ ਟੀਟੂ ਬਾਣੀ ਦੇ ਕਰਾ।
ਇੱਕ ਪਾਸੇ ਤੁਸੀਂ ਬੈਂਡ ਵਜਾਈ ਨੇ, ਦੂਜੇ ਪਾਸੇ ਪੱਟਾਂ ਤੇ ਹੱਥ ਮਾਰੀ ਜਾਂਦੇ ਹੋ।
ਪੱਟਾਂ ਦੇ ਹੱਥ ਮਾਰਦਾ ਜੀ, ਆ ਗਿਆ ਬੈਲੀ ਬਾਣੀ ਆ ਗਿਆ, ਬੈਲੀ ਬਾਣੀ ਆ ਗਿਆ ਜੀ ਅੱਜ।
ਬੈਲੀ ਬਾਣੀਆਂ ਜੀ। ਤੇ ਉਹ ਤੁਹਾਡੇ
ਇਹਨਾਂ ਦੇ ਬੈਲ ਕੱਢ ਰਹੇ ਇਹਨਾਂ ਵੱਡੇ ਵੱਡੇ ਨੇ ਕਰਾ।
ਨਾਮ ਬਦਲਤਾ, ਨਾਮ ਬਦਲਤਾ।
ਨਾਮ ਬਦਲਦਾ,
ਹਾਂਜੀ,
ਟੀਟੂ ਬਾਣੀਆਂ ਤੋਂ ਵੈਲੀ ਬਾਣੀਆਂ।
ਟੀਟੂ ਬਾਣੀਆਂ ਤੋਂ ਵੈਲੀ ਬਾਣੀਆਂ ਆ ਗਿਆ।
ਮੈਂ ਬਾਣੀ ਬੈਲੀ ਆ ਜੀ। ਆ ਮੋੜ ਦੇ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਆ।
ਤੇ ਉਹ
ਇਹਨਾਂ ਲੀਡਰਾਂ ਵਾਸਤੇ ਮੈਂ ਖਤਰਨਾਕ ਆ, ਲੋਕਾਂ ਵਾਸਤੇ।
ਤੁਹਾਡੇ ਆੜੀ ਦਾ ਕੀ ਹਾਲ ਹੈ?
ਬਾਕੀ ਲੀਡਰਾਂ ਦਾ।
ਤੁਹਾਡੇ ਆੜੀ ਦਾ ਬਿੱਟੂ ਦਾ ਕੀ ਹਾਲ ਹੈ?
ਉਹਨਾਂ ਦੇ ਪਸੀਨੇ ਚੋਂਦੇ ਆ, ਉਹਨਾਂ ਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦਿੰਦਾ। ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ।
ਕਿਹਨਾਂ ਨੂੰ?
ਉਹ ਰਵਨੀਤ ਬਿੱਟੂ ਕਹਿੰਦਾ ਮੇਰਾ ਮਨ ਦੁਖੀ ਆ। ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ, ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ, ਇੰਨੀਆਂ ਇੰਨੀਆਂ ਤਨਖਾਹਾਂ ਨੇ। ਇੱਕ ਪੜ੍ਹੇ ਲਿਖੇ ਤੁਸੀਂ ਇੰਨੀ ਇੰਨੀ ਗਨਮੈਨ ਲਈ ਫਿਰਦੇ ਹੋ। ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ, ਇੱਥੇ SHO ਵੀ ਪੜ੍ਹਿਆ ਲਿਖਿਆ ਵਾ। ਆਹ ਲੀਡਰ ਸਾਨੂੰ ਅਨਪੜ੍ਹ ਮਿਲ ਗਏ।
ਅੱਜ ਮਕਸਦ ਕੀ ਹੈ ਢੋਲ ਵਜਾ ਕੇ ਇੱਥੇ ਬੈਂਡ ਵਾਜੇ ਲੈ ਕੇ?
ਹਾਂ, ਢੋਲ ਵਜਾ ਕੇ ਮੈਂ ਵੀ ਆਪਦਾ ਰੌਲਾ ਪਾਉਣ ਆਇਆ ਵਾਂ ਵੀ ਟੀਟੂ ਬਾਣੀਆ ਹੈਗਾ ਵਾ, ਹਜੇ ਮਰਿਆ ਨਹੀਂ ਆ।
ਕਿਹਨਾਂ ਨੂੰ ਦਿਖਾਣਾ ਹੈ
ਬਸ ਆ ਇਹਨੇ ਲੀਡਰਾਂ ਨੂੰ ਦਿਖਾਉਣਾ ਆਏ ਆ। ਆ ਜਿਹੜੇ ਸਿਆਸੀ ਲੀਡਰ ਲੋਕ ਆਪ ਕਾਗਜ਼ ਭਰਨ ਆਏ ਆ ਨਾ, ਆ ਸਾਰੇ ਪਾਸੇ ਤੁਰੇ ਫਿਰਦੇ ਹੁਣ, ਸਾਰੇ ਪਾਸੇ ਤੁਰੇ ਫਿਰਦੇ ਆ ਹੁਣ ਤਾਂ।
ਇੱਧਰ ਤਾਂ ਡੀਸੀ ਦਫ਼ਤਰ ਹੈ। ਅੱਛਾ, ਕੈਂਡੀਡੇਟ ਦੇ ਕਾਗਜ਼ ਭਰਨੇ ਹੁਣ ਤੁਸੀਂ ਕਾਗਜ਼ ਭਰਨ ਆਏ ਹੋ?
ਹਾਂ ਹਾਂ, ਕਾਗਜ਼ ਭਰਨ ਆਏ ਕਰਦੇ ਕੀ ਕਰਾਂ, ਕਾਹਦੇ ਕਾਗਜ਼ ਕਾਗਜ਼ ਵਾ ਲੈ ਹੱਥ ਕਰਦੀ ਆ ਕਰਾ, ਲੋਕ ਸਭਾ ਲੈ ਹੱਥ ਕਰਦੀ।
ਕਾਹਦੇ ਉਮੀਦਵਾਰ? ਉਮੀਦਵਾਰ ਬੋਲ ਕੇ ਦੱਸੋ।
ਚਲੋ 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 ਹੁਣ ਆ ਜਾਓ।
ਚਲੋ ਆਜੋ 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 ਵੀ ਆਜੋ।
ਇਸ ਮੌਕੇ ਟੀਟੂ ਨੇ ਸਿਆਸੀ ਲੀਡਰਾਂ ਤੇ ਤੰਜ ਕੱਸਦੇ ਹੋਏ ਕਿਹਾ ਕਿ ਮੈਂ ਮੁੱਦਿਆਂ ਦੀ ਬਰਾਤ ਲੈ ਕੇ ਆਇਆ ਹਾਂ, ਮੈਂ ਇਹਨਾਂ ਲੀਡਰਾਂ ਦੇ ਬਾਜੇ ਵਜਾ ਕੇ ਦਮ ਲਵਾਂਗਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ ਕਿ ਕੌਣ ਕਿਸ ਦੇ ਬਾਜੇ ਵਜਾਉਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।